ਕੌਣ ਸਨ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ? ਕੀ ਹੈ ਉਹਨਾਂ ਦੀ ਤਸ਼ੱਦਦ ਅਤੇ ਦਿਲ ਕੰਬਾਊ ਸ਼ਹਾਦਤ ਦੀ ਦਾਸਤਾਨ? ਪੁਲਿਸ ਦਾ ਘੇਰਾ ਪੈ ਜਾਣ ਤੋਂ ਬਾਅਦ ਵੀ ਜੱਥੇਦਾਰ ਸਾਹਿਬ ਨੇ ਕਿਉਂ ਅਕਾਲ ਤਖ਼ਤ ਸਾਹਿਬ ਨੂੰ ਛੱਡ ਕੇ ਭੱਜਣ ਤੋਂ ਨਾ ਕਰ ਦਿੱਤੀ? ਕਿਹੜੇ-ਕਿਹੜੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਉੱਪਰ ਕੀ ਕੀ ਤਸ਼ੱਦਦ ਕੀਤਾ? ਆਖਰ ਕੀ ਕਸੂਰ ਸੀ ਗੁਰਦੇਵ ਸਿੰਘ ਕਾਉਂਕੇ ਜੀ ਦਾ ਜੋ ਪੁਲਿਸ ਨੇ ਉਹਨਾਂ ਉੱਪਰ ਇੰਨਾ ਤਸ਼ੱਦਦ ਕੀਤਾ? ਕੌਣ ਸੀ ਬੀਬੀ ਤਿਵਾੜੀ ਤੇ ਉਹ ਆਪਣੀ ਰਿਪੋਰਟ ਅੰਦਰ ਜੱਥੇਦਾਰ ਸਾਹਿਬ ਦੀ ਸ਼ਹੀਦੀ ਬਾਰੇ ਕੀ ਲਿਖਦੀ ਹੈ? ਮੌਕੇ ਦੇ ਜੋ ਚਸ਼ਮਦੀਦ ਗਵਾਹ ਸਨ, ਉਹਨਾਂ ਦਾ ਆਪਣੇ ਬਿਆਨਾਂ ਅੰਦਰ ਜੱਥੇਦਾਰ ਸਾਹਿਬ ਉੱਪਰ ਹੁੰਦੇ ਤਸ਼ੱਦਦਾਂ ਬਾਰੇ ਕੀ ਕਹਿਣਾ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨ ਪਹਿਲਾਂ ਸ਼ਹੀਦੀ ਹਫ਼ਤਾ ਲੰਘ ਕੇ ਗਿਆ ਤੇ ਅਸੀਂ ਸਭ ਨੇ ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਮਾਤਾ ਜੀ ਦੀ ਸ਼ਹੀਦੀ ਨੂੰ ਤੇ ਹੋਰ ਸਿੰਘ ਸਿੰਘਣੀਆਂ ਦੀ ਸ਼ਹੀਦੀ ਨੂੰ ਆਪਣੇ ਆਪਣੇ ਹਿਸਾਬ ਨਾਲ ਯਾਦ ਕੀਤਾ ਤੇ ਉਹਨਾਂ ਦੀ ਪਵਿੱਤਰ ਸ਼ਹੀਦੀ ਨੂੰ ਪ੍ਰਣਾਮ ਕੀਤਾ। ਤੇ ਜੇਕਰ ਮੈਂ ਕਹਾਂ ਕਿ ਅਸੀਂ ਸਭ ਨੇ ਇਹ ਸਮਾਂ ਵਿਰਾਗ ਵਿੱਚ ਲੰਘਾਇਆ ਤੇ ਸ਼ਾਇਦ ਕੁਝ ਗਲਤ ਨਹੀਂ ਹੋਵੇਗਾ। ਪਰ ਜਿਵੇਂ ਹੀ ਅਠਾਈ ਦਸੰਬਰ ਤੋਂ ਬਾਅਦ ਇਕੱਤੀ ਦਸੰਬਰ ਦੀ ਰਾਤ ਆਉਂਦੀ ਆ ਤਾਂ ਈਸਾਈਅਤ ਮਤ ਅਨੁਸਾਰ ਪ੍ਰਚਲਿਤ ਕੈਲੰਡਰ ਅਨੁਸਾਰ ਅਸੀਂ ਸਾਰੇ ਨਵੇਂ ਸਾਲ ਦੀਆਂ ਵਧਾਈਆਂ 'ਚ ਰੁੱਝ ਜਾਂਦੇ ਹਾਂ, ਉਸ ਦੇ ਜਸ਼ਨਾਂ 'ਚ ਰੁੱਝ ਜਾਂਦੇ ਹਾਂ। ਪਰ ਯਾਦ ਰਹੇ ਕਿ ਸਿੱਖਾਂ ਦਾ ਨਵਾਂ ਵਰ੍ਹਾ ਇੱਕ ਚੇਤ ਯਾਨੀ ਕਿ ਚੌਦਾਂ ਮਾਰਚ ਨੂੰ ਹੁੰਦਾ ਹੈ। ਖੈਰ, ਇੱਥੇ ਅੱਜ ਮੇਰਾ ਵਿਸ਼ਾ ਇਹ ਨਹੀਂ ਕਿ ਸਾਨੂੰ ਨਵਾਂ ਸਾਲ ਕਦੋਂ ਮਨਾਉਣਾ ਚਾਹੀਦਾ ਜਾਂ ਸਾਨੂੰ ਮਨਾਉਣਾ ਚਾਹੀਦਾ ਕਿ ਨਹੀਂ ਮਨਾਉਣਾ ਚਾਹੀਦਾ, ਇਹ ਹਰੇਕ ਦਾ ਆਪਣਾ ਨਿੱਜੀ ਵਿਚਾਰ ਹੈ। ਪਰ ਅੱਜ ਮੈਂ ਇੱਥੇ ਸਿਰਫ ਇਹ ਦੱਸਣਾ ਚਾਹੁੰਦਾ ਕਿ ਇੱਕ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਸਿੱਖ ਕੌਮ ਦੇ ਮਹਾਨ ਜੱਥੇਦਾਰ ਸਰਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਅੱਤ ਦੇ ਤਸੀਹੇ ਦੇ ਕੇ ਪੁਲਿਸ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਬਾਰੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਉਹਨਾਂ ਦੀ ਸ਼ਹਾਦਤ ਦੀ ਗੱਲ ਹੋ ਰਹੀ ਹੈ, ਉਹਨਾਂ ਉੱਪਰ ਹੋਏ ਤਸ਼ੱਦਦ ਦੀ ਗੱਲ ਹੋ ਰਹੀ ਹੈ। ਪਰ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਕੌਣ ਸਨ ਤੇ ਕੀ ਕੁਝ ਹੋਇਆ ਸੀ ਉਹਨਾਂ ਨਾਲ, ਕਿਉਂ ਉਹਨਾਂ ਨੂੰ ਇੰਨੇ ਤਸੀਹੇ ਦਿੱਤੇ ਗਏ, ਕੀ ਕਸੂਰ ਸੀ ਉਹਨਾਂ ਦਾ, ਇਸ ਬਾਰੇ ਕਿਸੇ ਨੂੰ ਵੀ ਕੋਈ ਪੂਰੀ ਜਾਣਕਾਰੀ ਨਹੀਂ ਆ। ਖੈਰ, ਜਿੰਨੀ ਕੁ ਰਿਸਰਚ ਮੈਂ ਕਰ ਸਕਿਆ ਉਸੇ ਹਿਸਾਬ ਨਾਲ ਹਾਜ਼ਰ ਹਾਂ ਜੀ ਮੈਂ ਅੱਜ ਦੀ ਇਹ ਵੀਡੀਓ ਲੈ ਕੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਜੱਥੇਦਾਰ ਸ਼ਹੀਦ ਗੁਰਦੇਵ ਸਿੰਘ ਕਾਉਂਕੇ ਜੀ ਦਾ ਜਨਮ ਉੱਨੀ ਸੌ ਉਣੰਜਾ ਨੂੰ ਭਾਈ ਗੁਰਦਿਆਲ ਸਿੰਘ ਜੀ ਦੇ ਘਰ ਮਾਤਾ ਚੰਦ ਕੌਰ ਜੀ ਦੀ ਕੁੱਖੋਂ ਹੋਇਆ ਤੇ ਆਪ ਜ਼ਿਲ੍ਹਾ ਜਗਰਾਉਂ ਦੇ ਪਿੰਡ ਕਾਉਂਕੇ ਦੇ ਰਹਿਣ ਵਾਲੇ ਸਨ। ਇਹਨਾਂ ਨੇ ਛੋਟੀ ਉਮਰ ਵਿੱਚ ਹੀ ਖੰਡੇ ਬਾਟੇ ਦੀ ਪਾਹੁਲ ਛਕੀ ਤੇ ਫਿਰ ਦਮਦਮੀ ਟਕਸਾਲ ਵਿੱਚ ਆਪਣੀ ਧਾਰਮਿਕ ਪੜ੍ਹਾਈ ਸ਼ੁਰੂ ਕਰ ਦਿੱਤੀ। ਉੱਨੀ ਸੌ ਸੱਤਰ ਵਿੱਚ ਇਹਨਾਂ ਦਾ ਆਨੰਦ ਕਾਰਜ ਬੀਬੀ ਗੁਰਦਿਆਲ ਕੌਰ ਜੀ ਨਾਲ ਹੁੰਦਾ ਆ। ਗੁਰਦੇਵ ਸਿੰਘ ਕਾਉਂਕੇ ਜੀ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਨਾਲ ਧਰਮ ਯੁੱਧ ਮੋਰਚੇ ਵਿੱਚ ਵੀ ਹਿੱਸਾ ਲਿਆ ਸੀ ਤੇ ਅਦਾਲਤ ਵਿੱਚ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸਨ। ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਬੁਲਾਇਆ ਜਾਂਦਾ ਤੇ ਉਸ ਦੇ ਅੰਦਰ ਸ਼੍ਰੋਮਣੀ ਕਮੇਟੀ ਦੀਆਂ ਜਿੰਨੀਆਂ ਵੀ ਧਾਰਮਿਕ ਨਿਯੁਕਤੀਆਂ ਨੇ ਸਾਰਿਆਂ ਨੂੰ ਰੱਦ ਕਰ ਦਿੱਤਾ ਜਾਂਦਾ ਤੇ ਫਿਰ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਨਵੇਂ ਪੰਜ ਪਿਆਰਿਆਂ ਦੀ ਤੇ ਨਵੇਂ ਗ੍ਰੰਥੀ ਸਿੰਘਾਂ ਦੀ ਚੋਣ ਕੀਤੀ ਜਾਂਦੀ ਆ। ਤੇ ਇਸੇ ਸਰਬੱਤ ਖਾਲਸੇ ਦੇ ਦੌਰਾਨ ਭਾਈ ਜਸਬੀਰ ਸਿੰਘ ਰੋਡੇ ਜੀ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਥਾਪਿਆ ਜਾਂਦਾ, ਪਰ ਉਸ ਵੇਲੇ ਜਸਬੀਰ ਸਿੰਘ ਰੋਡੇ ਜੀ ਜੇਲ੍ਹ ਵਿੱਚ ਹੁੰਦੇ ਨੇ, ਜਿਸ ਕਰਕੇ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਅਕਾਲ ਤਖ਼ਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ ਜਾਂਦਾ ਆ। ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਖਸੀਅਤ ਤੇ ਉਹਨਾਂ ਦਾ ਆਚਰਣ ਇੰਨਾ ਉੱਚਾ ਸੁੱਚਾ ਸੀ ਕਿ ਇੰਨੇ ਵੱਡੇ ਸਰਬੱਤ ਖਾਲਸੇ ਵਿੱਚ ਕਿਸੇ ਵੀ ਵਿਅਕਤੀ ਵਿਸ਼ੇਸ਼ ਵੱਲੋਂ ਉਹਨਾਂ ਉੱਪਰ ਕੋਈ ਵੀ ਉਂਗਲ ਨਹੀਂ ਚੁੱਕੀ ਗਈ, ਕਿਉਂਕਿ ਉਹ ਨਾਮ ਬਾਣੀ ਦੇ ਰਸੀਏ ਸਨ। ਗੁਰਬਾਣੀ ਪੜ੍ਹਨੀ, ਹਰ ਵੇਲੇ ਸਿਮਰਨ ਕਰਨਾ ਇਹੀ ਉਹਨਾਂ ਦਾ ਜੀਵਨ ਸੀ, ਜਿਸ ਕਰਕੇ ਉਹਨਾਂ ਦੀ ਸੰਤ ਵਾਲੀ ਬਿਰਤੀ ਦਾ ਪਤਾ ਲੱਗਦਾ। ਤੇ ਇਸ ਤੋਂ ਇਲਾਵਾ ਜਿਹੜੇ ਨੌਜਵਾਨ ਹਥਿਆਰਬੰਦ ਹੋ ਕੇ ਸੰਘਰਸ਼ ਕਰ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨਜਾਇਜ਼ ਤੰਗ ਕਰਦੀ ਸੀ, ਚੁੱਕ ਕੇ ਥਾਣੇ ਵਿੱਚ ਰੱਖਦੀ ਸੀ, ਤਸ਼ੱਦਦ ਕਰਦੀ ਸੀ ਉਹਨਾਂ ਉੱਪਰ, ਉਹਨਾਂ ਦੀ ਸਪੋਰਟ ਵੀ ਉਹ ਖੁੱਲ੍ਹ ਕੇ ਕਰਦੇ ਸਨ, ਜਿੱਥੋਂ ਉਹਨਾਂ ਦੀ ਸਿਪਾਹੀ ਵਾਲੀ ਬਿਰਤੀ ਦਾ ਵੀ ਪਤਾ ਲੱਗਦਾ ਹੈ। ਹੁਣ ਉਸ ਵੇਲੇ ਕੀ ਹੁੰਦਾ ਸੀ, ਪੁਲਿਸ ਵੱਲੋਂ ਨਜਾਇਜ਼ ਹੀ ਨੌਜਵਾਨਾਂ ਦੀ ਫੜੋ ਫੜਾਈ ਕੀਤੀ ਜਾਂਦੀ ਸੀ, ਉਹਨਾਂ ਨੂੰ ਥਾਣਿਆਂ 'ਚ ਰੱਖਿਆ ਜਾਂਦਾ ਸੀ, ਉਹਨਾਂ ਉੱਪਰ ਤਸ਼ੱਦਦ ਕੀਤਾ ਜਾਂਦਾ ਸੀ ਤੇ ਕੁਝ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਸ਼ਹੀਦ ਕਰਨ ਤੋਂ ਬਾਅਦ ਕਈਆਂ ਨੂੰ ਤਾਂ ਲਵਾਰਸ ਕਹਿ ਕੇ ਉਹਨਾਂ ਦੇ ਲਾਸ਼ਾਂ ਨੂੰ ਸਾੜ ਦਿੱਤਾ ਜਾਂਦਾ ਸੀ। ਹੁਣ ਇੱਥੇ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਸਾਹਮਣੇ ਆਉਂਦੇ ਆ ਤੇ ਆਪਣੇ ਜੱਥੇਦਾਰ ਹੋਣ ਦੀ ਭੂਮਿਕਾ ਨਿਭਾਉਂਦੇ ਆ। ਬੇਸ਼ੱਕ ਉਹ ਕਦੀ ਵੀ ਹਥਿਆਰਬੰਦ ਹੋ ਕੇ ਕਿਸੇ ਸੰਘਰਸ਼ ਵਿੱਚ ਨਹੀਂ ਗਏ, ਪਰ ਫਿਰ ਵੀ ਜੋ ਨੌਜਵਾਨ ਹਥਿਆਰਬੰਦ ਹੋ ਕੇ ਸੰਘਰਸ਼ ਕਰ ਰਹੇ ਸਨ, ਉਹ ਉਹਨਾਂ ਦੇ ਨਾਲ ਮਿਲਦੇ, ਉਹਨਾਂ ਦੀ ਸਪੋਰਟ ਕਰਦੇ ਤੇ ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਤੇ ਇਹ ਗੱਲ ਪੁਲਿਸ ਨੂੰ ਖਟਕਦੀ ਸੀ। ਉਨੱਤੀ ਅਪ੍ਰੈਲ ਅਠਾਰਾਂ ਸੌ ਛਿਆਸੀ ਨੂੰ ਇੱਕ ਵਾਰ ਫਿਰ ਦਰਬਾਰ ਸਾਹਿਬ ਕੰਪਲੈਕਸ ਨੂੰ ਘੇਰਾ ਪਾ ਲਿਆ ਜਾਂਦਾ ਤੇ ਉਸ ਸਮੇਂ ਜਿਹੜੀ ਪੁਲਿਸ ਦਰਬਾਰ ਸਾਹਿਬ ਦੇ ਅੰਦਰ ਗਈ, ਉਸ ਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਤੇ ਉਸ ਦਾ ਪੁੱਤਰ ਗਗਨਦੀਪ ਵੀ ਸ਼ਾਮਲ ਸੀ। ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜੋ ਨੇੜੇ ਤੇੜੇ ਦੀਆਂ ਬਿਲਡਿੰਗਾਂ ਨੂੰ ਜਾ ਕੇ ਲੱਗਦੀਆਂ ਨੇ। ਉਸ ਸਮੇਂ ਜਿਹੜੇ ਨੌਜਵਾਨ ਸੰਘਰਸ਼ ਕਰ ਰਹੇ ਸਨ, ਉਹ ਦਰਬਾਰ ਸਾਹਿਬ ਦੇ ਅੰਦਰ ਸਨ ਤੇ ਉਹਨਾਂ ਨੇ ਆਪਣੇ ਸੰਘਰਸ਼ ਨੂੰ ਅੱਗੇ ਜਾਰੀ ਰੱਖਣ ਵਾਸਤੇ ਦਰਬਾਰ ਸਾਹਿਬ ਚੋਂ ਨਿਕਲਣਾ ਹੀ ਬਿਹਤਰ ਸਮਝਿਆ। ਕੁਝ ਸਿੰਘਾਂ ਨੇ, ਕੁਝ ਨੌਜਵਾਨਾਂ ਨੇ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਕਿਹਾ ਕਿ ਇੱਥੇ ਰੁਕਣ ਨਾਲ ਗ੍ਰਿਫਤਾਰੀਆਂ ਹੋ ਸਕਦੀਆਂ ਹਨ, ਇਸ ਕਰਕੇ ਸਾਨੂੰ ਇੱਥੋਂ ਨਿਕਲਣਾ ਚਾਹੀਦਾ ਹੈ। ਪਰ ਗੁਰਦੇਵ ਸਿੰਘ ਕਾਉਂਕੇ ਜੀ ਜਵਾਬ ਵਿੱਚ ਬੋਲੇ ਕਿ ਮੇਰੇ ਸਿਰ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੈਂ ਅਕਾਲ ਤਖ਼ਤ ਸਾਹਿਬ ਦੇ ਜੱਥੇਦਾਰ ਹਾਂ, ਫਿਰ ਮੇਰਾ ਇਹ ਫਰਜ਼ ਨਹੀਂ ਬਣਦਾ ਕਿ ਮੈਂ ਅਕਾਲ ਤਖ਼ਤ ਸਾਹਿਬ ਨੂੰ ਛੱਡ ਕੇ ਉੱਥੋਂ ਚਲਾ ਜਾਵਾਂ। ਜਿਸ ਤੋਂ ਬਾਅਦ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਪੂਰੇ ਦੋ ਸਾਲ ਤੱਕ ਉਹਨਾਂ ਨੂੰ ਵੱਖਰੇ ਵੱਖਰੇ ਥਾਣਿਆਂ 'ਚ ਰੱਖਿਆ ਜਾਂਦਾ, ਉਹਨਾਂ ਉੱਪਰ ਅੰਤਾਂ ਦਾ ਤਸ਼ੱਦਦ ਕੀਤਾ ਜਾਂਦਾ। ਫਿਰ ਦੋ ਸਾਲ ਬਾਅਦ ਜਦੋਂ ਇਹ ਘਰ ਆਉਂਦੇ ਨੇ ਤਾਂ ਇਹਨਾਂ ਨੂੰ ਘਰ ਆਇਆਂ ਅਜੇ ਕੁਝ ਹੀ ਸਮਾਂ ਆਉਂਦਾ ਕਿ ਆਰ ਐਸ ਐਸ ਦੀ ਇੱਕ ਸ਼ਾਖਾ, ਇੱਕ ਬ੍ਰਾਂਚ ਦੇ ਉੱਪਰ ਹਮਲਾ ਹੋ ਜਾਂਦਾ ਆ, ਗੋਲੀਬਾਰੀ ਹੁੰਦੀ ਆ ਤੇ ਜਿਸ ਤੋਂ ਬਾਅਦ ਲੁਧਿਆਣੇ ਦਾ ਇੱਕ ਐਸ ਐਸ ਪੀ ਸੁਮੇਧ ਸੈਣੀ ਇਹਨਾਂ ਨੂੰ ਵਾਪਸ ਇਹਨਾਂ ਦੇ ਘਰੋਂ ਚੁੱਕ ਕੇ ਲੈ ਜਾਂਦਾ ਆ। ਹੁਣ ਉਸ ਵੇਲੇ ਜਿਹੜੇ ਮੌਕੇ ਦੇ ਗਵਾਹ ਆ, ਉਹਨਾਂ ਦੇ ਅਨੁਸਾਰ ਜੱਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੇ ਅਜੇ ਪਿਛਲੇ ਜ਼ਖਮ ਵੀ ਅੱਲੇ ਹੁੰਦੇ ਨੇ ਕਿ ਪੁਲਿਸ ਵੱਲੋਂ ਦੁਬਾਰਾ ਉਹਨਾਂ ਨੂੰ ਉਹਨਾਂ ਦੇ ਘਰੋਂ ਚੁੱਕ ਲਿਆ ਜਾਂਦਾ ਤੇ ਇੱਕ ਵਾਰ ਫੇਰ ਉਹਨਾਂ ਨਾਲ ਉਹੀ ਸਭ ਕੁਝ ਹੁੰਦਾ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ ਤੇ ਇਸ ਵਾਰ ਤਾਂ ਪੁਲਿਸ ਪਹਿਲਾਂ ਨਾਲੋਂ ਵੀ ਜ਼ਿਆਦਾ ਕਰੂਰਤਾ ਤੇ ਬੇਰਹਿਮੀ ਨਾਲ ਕੰਮ ਲੈਂਦੀ ਆ। ਤੇ ਜੇਕਰ ਕਸੂਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨਾਂ ਦਾ ਅਹੁਦਾ ਉੱਚਾ ਸੀ, ਉਹ ਅਕਾਲ ਤਖ਼ਤ ਸਾਹਿਬ ਦੇ ਜੱਥੇਦਾਰ ਸਨ, ਉਹ ਨਾਮ ਬਾਣੀ ਨਾਲ ਜੁੜੇ ਸਨ, ਉਹ ਇੱਕ ਬੇਦਾਗ ਸ਼ਖਸੀਅਤ ਸਨ ਤੇ ਉਹਨਾਂ ਦਾ ਮੁੱਖ ਦੋਸ਼ ਇਹ ਸੀ ਕਿ ਉਹ ਪੁਲਿਸ ਵੱਲੋਂ ਨਜਾਇਜ਼ ਫੜੇ ਜਾਂਦੇ ਨੌਜਵਾਨਾਂ ਦੀ ਪੈਰਵਾਈ ਕਰਦੇ ਸਨ। ਇਸ ਤੋਂ ਇਲਾਵਾ ਸੰਘਰਸ਼ ਕਰ ਰਹੇ ਨੌਜਵਾਨ ਉਹਨਾਂ ਨੂੰ ਆਪਣਾ ਆਗੂ ਮੰਨਦੇ ਸਨ, ਉਹਨਾਂ ਨਾਲ ਮੇਲ ਮਿਲਾਪ ਰੱਖਦੇ ਸਨ, ਉਹਨਾਂ ਦੀਆਂ ਸਲਾਹਾਂ ਲੈਂਦੇ ਸਨ। ਬਸ ਇਹੀ ਗੁਨਾਹ ਸੀ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ। ਆਰ ਐਸ ਐਸ ਦੀ ਸ਼ਾਖਾ 'ਚ ਹੋਏ ਹਮਲੇ ਤੋਂ ਬਾਅਦ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਫਿਰ ਜੇਲ੍ਹ 'ਚ ਹੁੰਦੇ ਹੋਏ ਜਦੋਂ ਵਾਪਸ ਇਹ ਘਰ ਆਉਂਦੇ ਨੇ ਤਾਂ ਫਿਰ ਉੱਨੀ ਸੌ ਉਣਾਨਵੇਂ ਦੇ ਵਿੱਚ ਬਿਦਰ ਇੰਜੀਨੀਅਰਿੰਗ ਕਾਂਡ ਵਾਪਰ ਜਾਂਦਾ ਆ। ਹੁਣ ਇਹ ਬਿਦਰ ਕਾਂਡ ਕੀ ਆ?
ਬਿਦਰ ਦੇ ਇੱਕ ਇਲਾਕੇ ਵਿੱਚ ਰਹਿੰਦੇ ਦੱਖਣੀ ਭਾਰਤ ਦੇ ਕੁਝ ਗੈਰ ਸਿੱਖ ਨੌਜਵਾਨਾਂ ਵੱਲੋਂ ਸਿੱਖ ਨੌਜਵਾਨਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ ਤੇ ਉਹਨਾਂ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਬੇਸ਼ੱਕ ਇਹ ਲੜਾਈ ਉੱਥੇ ਪੜ੍ਹਦੇ ਨੌਜਵਾਨਾਂ ਦੀ ਆਪਸੀ ਸੀ, ਪਰ ਫਿਰ ਵੀ ਉੱਥੋਂ ਦੇ ਲੋਕਾਂ ਨੇ ਇਸ ਲੜਾਈ ਨੂੰ ਗੈਰ ਸਿੱਖ ਅਤੇ ਸਿੱਖਾਂ ਦੀ ਲੜਾਈ ਦੀ ਰੰਗਤ ਦੇ ਦਿੱਤੀ। ਇਸ ਲੜਾਈ ਨੂੰ ਇਹ ਰੰਗਤ ਦੇਣ ਤੋਂ ਰੋਕਿਆ ਜਾ ਸਕਦਾ ਸੀ, ਪਰ ਜੇਕਰ ਉੱਥੋਂ ਦੇ ਪ੍ਰਬੰਧਕ ਮੌਕੇ ਨੂੰ ਸਾਂਭ ਲੈਂਦੇ ਤਾਂ। ਗੁਰੂ ਨਾਨਕ ਪ੍ਰਬੰਧਕ ਕਮੇਟੀ ਬਿਦਰ ਅਤੇ ਇੰਜੀਨੀਅਰਿੰਗ ਕਾਲਜ ਬਿਦਰ ਦੇ ਮੁੱਖ ਪ੍ਰੈਜ਼ੀਡੈਂਟ ਜੋਗਾ ਸਿੰਘ ਨੇ ਇਸ ਦੇ ਵਿੱਚ ਬਹੁਤ ਹੀ ਨਿੰਦਣਯੋਗ ਭੂਮਿਕਾ ਨਿਭਾਈ, ਜਿਸ ਦੇ ਕਰਕੇ ਅੱਗੇ ਚੱਲ ਕੇ ਸਿੰਘਾਂ ਵੱਲੋਂ ਉਸ ਦਾ ਸੋਧਾ ਲਾ ਦਿੱਤਾ ਗਿਆ ਤੇ ਉਹਨਾਂ ਲੋਕਾਂ ਨੂੰ ਵੀ ਗੱਡੀ ਚਾੜ੍ਹਿਆ ਗਿਆ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਕਤਲ ਕੀਤੇ ਸਨ। ਤੇ ਇਸ ਤਰ੍ਹਾਂ ਉਹਨਾਂ ਨੇ ਆਪਣਾ ਬਦਲਾ ਲਿਆ ਤੇ ਜਿਨ੍ਹਾਂ ਸਿੰਘਾਂ ਨੇ ਇਹ ਕੰਮ ਕੀਤਾ ਉਹ ਸੰਗਰੂਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਸਨ। ਤੇ ਅੱਗੇ ਚੱਲ ਕੇ ਸਿੱਖੀ ਸੰਘਰਸ਼ ਦੇ ਚੱਲਦਿਆਂ ਇਹ ਨੌਜਵਾਨ ਵੀ ਅੱਗੇ ਚੱਲ ਕੇ ਸ਼ਹੀਦ ਹੋ ਜਾਂਦੇ ਨੇ, ਪਰ ਸਿਰਫ ਸ਼ੱਕ ਦੇ ਆਧਾਰ ਤੇ ਕਿ ਉੱਥੇ ਜੋ ਕੁਝ ਵਾਪਰਿਆ ਉਹ ਸਭ ਦੀ ਸਲਾਹ ਜਿਹੜੀ ਆ ਨੌਜਵਾਨਾਂ ਨੂੰ ਗੁਰਦੇਵ ਸਿੰਘ ਕਾਉਂਕੇ ਜੀ ਨੇ ਦਿੱਤੀ ਹੋਊਗੀ। ਇਸ ਤੋਂ ਬਾਅਦ ਫਿਰ ਇੱਕ ਵਾਰ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਪੁਲਿਸ ਵੱਲੋਂ ਉੱਨੀ ਮਈ ਉੱਨੀ ਸੌ ਇਕਾਨਵੇਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਜੇਲ੍ਹ ਵਿੱਚ ਡੇਢ ਸਾਲ ਰੱਖ ਕੇ ਉਹਨਾਂ ਉੱਪਰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ ਹੈ। ਤੇ ਫਿਰ ਉੱਨੀ ਸੌ ਬਾਨਵੇਂ ਦੇ ਪੂਰਾ ਸਾਲ ਜੱਥੇਦਾਰ ਸਾਹਿਬ ਦੀਆਂ ਨਜਾਇਜ਼ ਗ੍ਰਿਫਤਾਰੀਆਂ ਤੇ ਪੇਸ਼ੀਆਂ ਹੁੰਦੀਆਂ ਨੇ। ਉਹਨਾਂ ਨੂੰ ਉਹਨਾਂ ਦੇ ਘਰ ਤੋਂ ਚੁੱਕ ਲਿਆ ਜਾਂਦਾ ਆ, ਥਾਣੇ ਰੱਖਿਆ ਜਾਂਦਾ ਹੈ, ਤਸ਼ੱਦਦ ਕੀਤਾ ਜਾਂਦਾ, ਫਿਰ ਛੱਡ ਦਿੱਤਾ ਜਾਂਦਾ, ਫਿਰ ਚੁੱਕਿਆ ਜਾਂਦਾ, ਫਿਰ ਤਸ਼ੱਦਦ ਕੀਤਾ ਜਾਂਦਾ, ਫਿਰ ਛੱਡ ਦਿੱਤਾ ਜਾਂਦਾ ਤੇ ਇੰਨੀ ਵਾਰ ਹੁੰਦਾ ਕਿ ਜਿਸ ਦੀ ਕੋਈ ਗਿਣਤੀ ਵੀ ਨਹੀਂ ਹੈ। ਇਹ ਸਭ ਤੋਂ ਤਾਂ ਇੱਦਾਂ ਲੱਗਦਾ ਕਿ ਜਿੱਦਾਂ ਪੁਲਿਸ ਨੇ ਜੱਥੇਦਾਰ ਸਾਹਿਬ ਨਾਲ ਕੋਈ ਨਿੱਜੀ ਰੰਜਿਸ਼ ਕੱਢਣੀ ਹੋਵੇ, ਕੋਈ ਉਹਨਾਂ ਦੀ ਆਪਸੀ ਦੁਸ਼ਮਣੀ ਹੋਵੇ ਤੇ ਉਹਨਾਂ ਨੇ ਇਹ ਮੰਨ ਲਿਆ ਹੋਵੇ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਕਿਤੇ ਵੀ ਕੋਈ ਕਾਂਡ ਹੁੰਦਾ ਆ, ਕਿਤੇ ਵੀ ਕੋਈ ਘਟਨਾ ਹੁੰਦੀ ਆ, ਉਹ ਜੱਥੇਦਾਰ ਸਾਹਿਬ ਦੇ ਕਹਿਣ 'ਤੇ ਹੁੰਦੀ ਆ, ਉਹਨਾਂ ਦੀ ਸਲਾਹ ਨਾਲ ਹੁੰਦੀ ਆ। ਸੋ ਉੱਨੀ ਸੌ ਬਾਨਵੇਂ ਦੀਆਂ ਪੂਰਾ ਸਾਲ ਹੁੰਦੀਆਂ ਇਹ ਅਣਗਿਣਤ ਪੇਸ਼ੀਆਂ, ਅਣਗਿਣਤ ਗ੍ਰਿਫਤਾਰੀਆਂ ਤੇ ਅਣਗਿਣਤ ਉਹਨਾਂ 'ਤੇ ਕੀਤਾ ਗਿਆ ਤਸ਼ੱਦਦ ਤੋਂ ਬਾਅਦ ਇੱਕ ਆਖਰੀ ਗ੍ਰਿਫਤਾਰੀ ਉਹਨਾਂ ਦੀ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਹੁੰਦੀ ਆ। ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਕਥਾ ਕਰ ਰਹੇ ਹੁੰਦੇ ਨੇ ਕਿ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ ਤੇ ਪੂਰੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਪੂਰੇ ਪਿੰਡ ਦੇ ਸਾਹਮਣੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ। ਉੱਥੇ ਖੜ੍ਹੇ ਪੰਚਾਇਤ ਮੈਂਬਰ ਵੀ ਪੁਲਿਸ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ ਤੇ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਜਾਂਦਾ ਤੇ ਫਿਰ ਪੂਰੇ ਇੱਕ ਹਫ਼ਤੇ ਤੱਕ ਉਹਨਾਂ ਉੱਪਰ ਅੱਤ ਦਾ ਉਹ ਤਸ਼ੱਦਦ ਕੀਤਾ ਜਾਂਦਾ ਜਿਸ ਨੂੰ ਨਾ ਤਾਂ ਸ਼ਬਦਾਂ ਵਿੱਚ ਲਿਖਿਆ ਜਾ ਸਕਦਾ ਤੇ ਨਾ ਹੀ ਦੱਸਿਆ ਜਾ ਸਕਦਾ। ਹੁਣ ਮੌਕੇ ਦੇ ਜੋ ਗਵਾਹ ਨੇ ਉਹ ਦੱਸਦੇ ਨੇ ਕਿ ਐਸ ਐਸ ਪੀ ਸਰਵਣ ਘੋਟਣੇ ਨੇ ਆਪਣੀ ਜੀਪ ਦੇ ਨਾਲ ਬਾਬਾ ਜੀ ਦੀਆਂ ਲੱਤਾਂ ਨੂੰ ਟੱਕਰ ਮਾਰੀ ਸੀ ਤੇ ਆਪਣੀ ਜੀਪ ਉਹਨਾਂ ਦੀਆਂ ਲੱਤਾਂ ਦੇ ਉੱਤੋਂ ਲੰਘਾ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਦਰੜਿਆ ਗਿਆ ਤੇ ਫਿਰ ਉਹਨਾਂ ਦੀ ਇੱਕ ਅੱਖ ਤੱਕ ਕੱਢ ਦਿੱਤੀ ਗਈ। ਮੌਕੇ ਦੀ ਗਵਾਹ ਬੀਬੀ ਗੁਰਮੇਲ ਕੌਰ ਦੱਸਦੇ ਹਨ ਕਿ ਸਤਾਈ ਦਸੰਬਰ ਨੂੰ ਉਹ ਥਾਣੇ ਗਏ ਸਨ ਤੇ ਉਹਨਾਂ ਨੇ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਦੇਖਿਆ ਸੀ। ਉਹ ਦੱਸਦੇ ਨੇ ਕਿ ਗੁਰਦੇਵ ਸਿੰਘ ਦੀ ਹਾਲਤ ਬਹੁਤ ਬੁਰੀ ਸੀ, ਕੁੱਟ ਦੇ ਕਰਕੇ ਉਹਨਾਂ ਦਾ ਪੂਰਾ ਸਰੀਰ ਨੀਲਾ ਪੈ ਚੁੱਕਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਚੁੱਕੀਆਂ ਸਨ, ਉਹਨਾਂ ਦਾ ਸਾਰਾ ਸਰੀਰ ਪਿੰਜਿਆ ਪਿਆ ਸੀ ਤੇ ਉਹ ਕਿਸੇ ਡੂੰਘੀ ਨੀਮ ਬੇਹੋਸ਼ੀ ਵਿੱਚ ਸਨ।
ਇੱਦਾਂ ਲੱਗਦਾ ਸੀ ਜਿਵੇਂ ਕਿਸੇ ਨੇ ਕੋਈ ਲਾਸ਼ ਮਾਰ ਕੇ ਨੁੱਕਰ 'ਚ ਸੁੱਟੀ ਹੋਵੇ। ਇੱਕ ਹੋਰ ਚਸ਼ਮਦੀਦ ਨੇ ਆਪਣੇ ਛੋਟੇ ਜਿਹੇ ਬਿਆਨ ਵਿੱਚ ਅਜੀਤ ਸੰਧੂ ਦਾ ਨਾਮ ਵੀ ਲਿਆ ਸੀ। ਅਜੀਤ ਸੰਧੂ ਉਹ ਸੀ ਜੋ ਤਸ਼ੱਦਦ ਕਰਨ ਦੇ ਵਿੱਚ ਬਹੁਤ ਮਸ਼ਹੂਰ ਸੀ। ਇਸ ਨੇ ਹੀ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਤੇ ਇਸ ਤੋਂ ਇਲਾਵਾ ਅਜੀਤ ਸੰਧੂ ਨੇ ਹੋਰ ਬਹੁਤ ਸਾਰੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ ਸੀ। ਉਹ ਦੱਸਦਾ ਹੈ ਕਿ ਅਜੀਤ ਸੰਧੂ ਨੇ ਵੀ ਜਥੇਦਾਰ ਸਾਹਿਬ ਉੱਪਰ ਬਹੁਤ ਅੰਤਾਂ ਦਾ ਤਸ਼ੱਦਦ ਕੀਤਾ ਸੀ। ਇਸ ਤੋਂ ਇਲਾਵਾ ਚੌਦਾਂ ਮਈ ਉੱਨੀ ਸੌ ਅਠਾਨਵੇਂ ਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਮਨੁੱਖੀ ਅਧਿਕਾਰਾਂ ਦੇ ਉੱਪਰ ਇੱਕ ਸੈਮੀਨਾਰ ਕਰਵਾਇਆ ਗਿਆ ਲੁਧਿਆਣੇ ਵਿਖੇ। ਉਸ ਸੈਮੀਨਾਰ ਦੇ ਵਿੱਚ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ, ਜੋ ਉਸ ਵੇਲੇ ਮੌਜੂਦ ਸੀ ਜਦੋਂ ਗੁਰਦੇਵ ਸਿੰਘ ਜੀ ਨੂੰ ਅੱਤ ਦੇ ਤਸੀਹੇ ਦਿੱਤੇ ਜਾ ਰਹੇ ਸਨ ਜੇਲ੍ਹ ਦੇ ਵਿੱਚ, ਉਹ ਦੱਸਦਾ ਹੈ ਕਿ ਥਾਣੇ ਦੇ ਫਾਟਕ ਦੇ ਨਾਲ ਹੀ ਇੱਕ ਕਮਰਾ ਸੀ ਜਿਸ ਨੂੰ ਕਲਰਕ ਰੂਮ ਜਾਂ ਦਫ਼ਤਰ ਵੀ ਕਿਹਾ ਜਾਂਦਾ ਸੀ ਤੇ ਇਸ ਕਮਰੇ ਨੂੰ ਤਸੀਹੇ ਦੇਣ ਦੇ ਵਜੋਂ ਵੀ ਵਰਤਿਆ ਜਾਂਦਾ ਸੀ। ਉਹ ਕਹਿੰਦਾ ਜਦੋਂ ਮੈਂ ਕਮਰੇ ਦੇ ਲਾਗੋਂ ਲੰਘਿਆ ਤਾਂ ਮੈਂ ਦੇਖਦਾ ਹਾਂ ਕਿ ਫਰਸ਼ ਸਾਰਾ ਲਹੂ ਨਾਲ ਭਰਿਆ ਪਿਆ ਸੀ। ਇਹ ਦੇਖ ਕੇ ਕਹਿੰਦਾ ਮੇਰੀ ਰੁਚੀ ਹੋਰ ਦੇਖਣ ਦੀ ਜਾਗੀ ਤਾਂ ਮੈਂ ਅੱਗੇ ਹੋ ਕੇ ਦੇਖਿਆ ਕਿ ਉੱਥੇ ਸਰਵਣ ਸਿੰਘ ਘੋਟਣਾ ਤੇ ਐਸ ਐਸ ਪੀ ਸੋਢੀ ਬੈਠਾ ਸੀ। ਗੁਰਦੇਵ ਸਿੰਘ ਦੇ ਮੂੰਹ ਨੂੰ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ ਤੇ ਉਸ ਦੀਆਂ ਲੱਤਾਂ ਨੂੰ ਥਾਂ-ਥਾਂ ਤੋਂ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ ਸੀ। ਉਹ ਦੱਸਦਾ ਹੈ ਕਿ ਮੈਂ ਅੰਦਾਜ਼ਾ ਲਗਾ ਸਕਦਾ ਸੀ ਕਿ ਦੋ ਬੰਦਿਆਂ ਨੇ ਉਸਦੀ ਇੱਕ ਲੱਤ ਨੂੰ ਫੜਿਆ ਹੋਊਗਾ ਤੇ ਦੂਜੀ ਲੱਤ ਨੂੰ ਦੂਸਰੇ ਬੰਦੇ ਨੇ ਖਿੱਚਿਆ ਹੋਊਗਾ, ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਮੁਰਗੀ ਦੀ ਇੱਕ ਲੱਤ ਨੂੰ ਫੜ ਕੇ ਉਸ ਨੂੰ ਤੋੜਦੇ ਹਾਂ। ਉਹ ਆਪਣੇ ਬਿਆਨ ਵਿੱਚ ਦੱਸਦਾ ਹੈ ਕਿ ਗੁਰਦੇਵ ਸਿੰਘ ਨੂੰ ਪੁੱਠਾ ਲਮਕਾ ਕੇ ਰੱਖਿਆ ਜਾਂਦਾ ਸੀ, ਉਸਦੇ ਚੱਡਿਆਂ ਨੂੰ ਪਾੜ ਦਿੱਤਾ ਗਿਆ ਸੀ, ਉਸਦੇ ਪੱਟਾਂ ਦੇ ਵਿੱਚ ਚੀਰ ਲਗਾਏ ਗਏ ਸਨ ਤੇ ਫਰਸ਼ ਉੱਪਰ ਇੰਨਾ ਖੂਨ ਡੁੱਲ ਚੁੱਕਾ ਸੀ ਕਿ ਫਰਸ਼ ਨਜ਼ਰ ਆਉਣਾ ਬੰਦ ਹੋ ਗਿਆ ਸੀ। ਉਹ ਕਹਿੰਦਾ ਕਿ ਮੈਂ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਜਥੇਦਾਰ ਸਾਹਿਬ ਕਿੰਨੇ ਦਰਦ ਵਿੱਚ ਰਹੇ ਹੋਣਗੇ ਤੇ ਕਿੰਜ ਤੜਫਦੇ ਤੜਫਦੇ ਮਰ ਗਏ ਹੋਣਗੇ। ਦਰਸ਼ਨ ਸਿੰਘ ਦੱਸਦਾ ਆ ਕਿ ਬਾਅਦ ਵਿੱਚ ਗੁਰਦੇਵ ਸਿੰਘ ਦੀ ਲਾਸ਼ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਂਦਾ ਆ। ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ, ਉਹ ਜਥੇਦਾਰ ਜਿਨ੍ਹਾਂ ਨੂੰ ਕੌਮ ਦੇ ਹਰ ਵਰਗ ਨੇ ਜਥੇਦਾਰ ਦੇ ਰੂਪ ਵਜੋਂ ਪ੍ਰਵਾਨ ਕੀਤਾ, ਨਾਮ ਬਾਣੀ ਦੇ ਰਸੀਏ, ਨਾਮ ਸਿਮਰਨ 'ਚ ਜੁੜੇ ਰਹਿਣ ਵਾਲੇ ਬੇਦਾਗ ਸ਼ਖਸੀਅਤ ਤੇ ਅਜਿਹੇ ਇਨਸਾਨ ਨੂੰ ਪੰਜਾਬ ਪੁਲਿਸ ਵੱਲੋਂ ਕੋਹ ਕੋਹ ਕੇ ਅੱਤ ਦੇ ਤਸੀਹੇ ਦੇ ਕੇ ਇੱਕ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਦਰਿਆ ਵਿੱਚ ਸੁੱਟ ਦਿੱਤਾ ਗਿਆ ਤੇ ਫਿਰ ਇਹ ਕਹਾਣੀ ਘੜੀ ਗਈ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੀ ਹਿਰਾਸਤ ਵਿੱਚੋਂ ਭੱਜ ਗਿਆ ਹੈ। ਜਦੋਂ ਇਸ ਗੱਲ ਦਾ ਪੰਜਾਬ ਸਰਕਾਰ ਉੱਪਰ ਦਬਾਅ ਬਣਿਆ ਕਿ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ ਕਿ ਸੱਚ ਕੀ ਆ, ਤਾਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਵੱਲੋਂ ਇੱਕ ਜਾਂਚ ਕਮਿਸ਼ਨ ਕਮੇਟੀ ਬਣਾਈ ਗਈ, ਜਿਸ ਦਾ ਐਡੀਸ਼ਨਲ ਡੀ ਜੀ ਪੀ ਬੀਬੀ ਤਿਵਾੜੀ ਨੂੰ ਬਣਾਇਆ ਗਿਆ, ਜੋ ਬਹੁਤ ਹੀ ਇਮਾਨਦਾਰ ਅਫਸਰ ਸਨ। ਹੁਣ ਇੱਥੇ ਮੈਂ ਇੱਕ ਗੱਲ ਕਹਿਣੀ ਬਹੁਤ ਜ਼ਰੂਰੀ ਸਮਝਦਾ ਕਿ ਹਰੇਕ ਕੌਮ ਦੇ ਵਿੱਚ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਜੇਕਰ ਦੇਖਿਆ ਜਾਵੇ ਤਾਂ ਜਿੰਨਾ ਪੁਲਿਸ ਅਫਸਰਾਂ ਨੂੰ ਅਸੀਂ ਸਿੱਖ ਸਮਝਦੇ ਹਾਂ, ਜਿਨ੍ਹਾਂ ਦੇ ਸਿਰਾਂ 'ਤੇ ਪੱਗਾਂ ਸਨ, ਉਹਨਾਂ ਹੀ ਪੁਲਿਸ ਅਫਸਰਾਂ ਨੇ ਸਭ ਤੋਂ ਵੱਧ ਸਿੱਖ ਨੌਜਵਾਨਾਂ ਉੱਪਰ ਤਸ਼ੱਦਦ ਕੀਤਾ, ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਤੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਤੇ ਹੁਣ ਇਹ ਜੋ ਗੈਰ ਸਿੱਖ ਬੀਬੀ ਬੀਬੀ ਤਿਵਾੜੀ ਇਸ ਸਾਰੇ ਮਸਲੇ ਦੀ ਜਾਂਚ ਕਰਨ ਵਾਸਤੇ ਆਏ ਸਨ, ਉਹ ਬਹੁਤ ਹੀ ਇਮਾਨਦਾਰ ਤੇ ਕਾਬਲ ਅਫਸਰ ਸਨ। ਉਹਨਾਂ ਨੇ ਸਾਰੀ ਜਾਂਚ ਕਰਨ ਤੋਂ ਬਾਅਦ ਇੱਕ ਰਿਪੋਰਟ ਤਿਆਰ ਕੀਤੀ ਤੇ ਜਿਸ ਨੂੰ ਉਹਨਾਂ ਨੇ ਸਰਕਾਰ ਨੂੰ ਸੌਂਪ ਦਿੱਤਾ। ਪਰ ਅਫਸੋਸ ਕਿ ਇਹ ਰਿਪੋਰਟ ਅੱਜ ਤੱਕ ਕਦੀ ਵੀ ਜਨਤਕ ਨਹੀਂ ਕੀਤੀ ਗਈ ਤੇ ਨਾ ਹੀ ਇਸ ਰਿਪੋਰਟ ਦੇ ਆਧਾਰ 'ਤੇ ਕਦੀ ਕੋਈ ਗ੍ਰਿਫਤਾਰੀ ਕੀਤੀ ਗਈ। ਬਾਈ ਫਰਵਰੀ ਦੋ ਹਜ਼ਾਰ ਵਿੱਚ ਐਡੀਸ਼ਨਲ ਡੀਜੀਪੀ ਬੀਬੀ ਤਿਵਾੜੀ ਨੇ ਇੱਕ ਛੋਟਾ ਜਿਹਾ ਲੇਖ, ਜਿਸ ਨੂੰ ਆਪਾਂ ਬਿਆਨ ਵੀ ਕਹਿ ਸਕਦੇ ਹਾਂ, ਜੱਗਬਾਣੀ ਅਖਬਾਰ ਵਿੱਚ ਦਿੱਤਾ ਸੀ ਕਿ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਹੀਦੀ ਪੁਲਿਸ ਹਿਰਾਸਤ ਵਿੱਚ ਹੋਈ ਆ, ਪੁਲਿਸ ਦੇ ਤਸ਼ੱਦਦ ਕਾਰਨ। ਪਰ ਅਫਸੋਸ ਕਿ ਸੱਤਾ ਵਿੱਚ ਰਹਿਣ ਦੇ ਬਾਵਜੂਦ ਵੀ ਅਕਾਲੀ ਸਰਕਾਰ ਵੱਲੋਂ ਇਸ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਲਗਭਗ ਢਾਈ ਦਹਾਕੇ ਤੱਕ ਅਕਾਲੀ ਸਰਕਾਰ ਸੱਤਾ ਵਿੱਚ ਰਹਿੰਦੀ ਆ, ਪਰ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਨਾ ਹੀ ਇਹ ਰਿਪੋਰਟ ਨੂੰ ਜਨਤਕ ਕੀਤਾ ਜਾਂਦਾ ਹੈ। ਹੁਣ ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਆਪਣੇ ਪੂਰੇ ਹੋਸ਼ੋ ਹਵਾਸ ਦੇ ਵਿੱਚ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਮੈਂ ਕਿਸੇ ਵੀ ਰਾਜਨੀਤਿਕ ਪਾਰਟੀ ਦਾ, ਪੋਲੀਟੀਕਲ ਪਾਰਟੀ ਦਾ ਸਮਰਥਨ ਨਹੀਂ ਕਰਦਾ ਤੇ ਨਾ ਹੀ ਕਿਸੇ ਪਾਰਟੀ ਦੇ ਹੱਕ ਵਿੱਚ ਹਾਂ। ਮੇਰਾ ਫਰਜ਼ ਸਿਰਫ ਆਪ ਸਭ ਨੂੰ ਇਤਿਹਾਸ ਦੱਸਣਾ ਹੈ, ਸਾਫ਼ ਸੁਥਰਾ ਸੁੱਚਾ ਇਤਿਹਾਸ, ਉਹ ਵੀ ਤੱਥਾਂ ਤੇ ਸਰੋਤਾਂ ਦੇ ਆਧਾਰ ਤੇ। ਹੁਣ ਬੀਬੀ ਤਿਵਾੜੀ ਵੱਲੋਂ ਜਦੋਂ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਸੌਂਪ ਦਿੱਤੀ ਜਾਂਦੀ ਆ, ਅਖਬਾਰ ਦੇ ਵਿੱਚ ਬਿਆਨ ਦੇ ਦਿੱਤਾ ਜਾਂਦਾ ਆ, ਉਸ ਤੋਂ ਬਾਅਦ ਵੀ ਜਦੋਂ ਅਕਾਲੀ ਸਰਕਾਰ ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦੀ ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਦੀ ਵਜ੍ਹਾ ਮੈਨੂੰ ਦੱਸਣ ਦੀ ਲੋੜ ਆ, ਕਿਉਂਕਿ ਆਪ ਸਭ ਚੰਗੀ ਤਰ੍ਹਾਂ ਜਾਣਦੇ ਹੋ, ਉਹ ਅਕਾਲੀ ਪਾਰਟੀ ਜੋ ਆਪਣੇ ਆਪ ਨੂੰ ਪੰਥਕ ਪਾਰਟੀ ਦੱਸਦੀ ਆ, ਸਿੱਖਾਂ ਦੀ ਪਾਰਟੀ ਦੱਸਦੀ ਆ, ਉਸਦੇ ਉਹਨਾਂ ਅਫਸਰਾਂ ਦੇ ਨਾਲ ਕਿਹੋ ਜਿਹੇ ਸੰਬੰਧ ਸਨ ਜਿਨ੍ਹਾਂ ਅਫਸਰਾਂ ਨੇ ਸਿੱਖ ਨੌਜਵਾਨਾਂ ਨੂੰ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਜਾਂ ਝੂਠੇ ਮੁਕਾਬਲੇ ਬਣਾਏ ਨੇ। ਉਦਾਹਰਨ ਦੇ ਤੌਰ 'ਤੇ ਭਾਵੇਂ ਉਹ ਸੁਮੇਧ ਸੈਣੀ ਹੋਵੇ ਜਾਂ ਫਿਰ ਕੋਈ ਹੋਰ। ਖੈਰ, ਅਕਾਲੀਆਂ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ ਆਉਂਦੀ ਆ ਤੇ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਕੋਲੋਂ ਇਨਸਾਫ ਦੀ ਉਮੀਦ ਕਰਨਾ ਤਾਂ ਸਾਡਾ ਬਣਦਾ ਹੀ ਨਹੀਂ, ਕਿਉਂਕਿ ਇਹ ਜੋ ਕੁਛ ਵੀ ਹੋਇਆ ਉਹਨਾਂ ਦੇ ਆਰੇ ਪਾਰੇ 'ਚ ਹੀ ਹੋਇਆ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਪਾਰਟੀ ਜੋ ਆਪਣੇ ਆਪ ਨੂੰ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਹਿੰਦੀ ਆ, ਤਾਂ ਮੈਂ ਸਮਝਦਾ ਕਿ ਜੇਕਰ ਇਹ ਪਾਰਟੀ ਸੱਚਮੁੱਚ ਮਨੁੱਖੀ ਅਧਿਕਾਰਾਂ ਦੀ ਰੱਖਿਅਕ ਪਾਰਟੀ ਆ ਤਾਂ ਇਹਨਾਂ ਨੂੰ ਬੀਬੀ ਤਿਵਾੜੀ ਵੱਲੋਂ ਤਿਆਰ ਕੀਤੀ ਗਈ ਰਿਪੋਰਟ ਨੂੰ ਜਨਤਕ ਕਰ ਦੇਣਾ ਚਾਹੀਦਾ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਤੇ ਜੇਕਰ ਇਹ ਪਾਰਟੀ ਇੱਦਾਂ ਕਰਦੀ ਆ ਤਾਂ ਸੱਚਮੁੱਚ ਇਹ ਪਾਰਟੀ ਪੁੰਨ ਹੀ ਖੱਟੂਗੀ, ਕਿਉਂਕਿ ਇਹ ਵਰਤਾਰਾ, ਇਹ ਘਟਨਾ ਕੋਈ ਆਮ ਨਹੀਂ, ਸਗੋਂ ਅਕਾਲ ਤਖ਼ਤ ਸਾਹਿਬ ਜੀ ਦੇ ਜੱਥੇਦਾਰ ਸਾਹਿਬ ਉਹਨਾਂ ਦੀ ਸ਼ਹੀਦੀ ਨਾਲ ਸੰਬੰਧਿਤ ਆ। ਤੇ ਜੇਕਰ ਇੱਥੇ ਅਕਾਲ ਤਖ਼ਤ ਸਾਹਿਬ ਜੀ ਦੇ ਜੱਥੇਦਾਰ ਸਾਹਿਬ ਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ ਆਮ ਆਦਮੀ ਦਾ ਤਾਂ ਅਸੀਂ ਕੀ ਕਹਿ ਸਕਦੇ ਹਾਂ ਫਿਰ। ਸੋ ਇਹ ਸੀ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ। ਹੁਣ ਇਸ ਵੀਡੀਓ ਨੂੰ ਮੈਂ ਇਸ ਲਈ ਸ਼ੇਅਰ ਕਰਨ ਲਈ ਨਹੀਂ ਕਹੂੰਗਾ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਜਾਂ ਨਹੀਂ, ਸਗੋਂ ਇਸ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰੋ ਤਾਂ ਜੋ ਜਿਹੜੇ ਲੋਕ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਬਾਰੇ ਨਹੀਂ ਜਾਣਦੇ ਉਹ ਵੀ ਜਾਣ ਸਕਣ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਤੋਂ ਪਹਿਲਾਂ ਤੁਸੀਂ ਜੱਥੇਦਾਰ ਗੁਰਦੇਵ ਸਿੰਘ ਕਾਉਂਕਿਆਂ ਜੀ ਬਾਰੇ ਜਾਣਦੇ ਸੀ ਕਿ ਨਹੀਂ। ਤੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਬੈਲ ਦੇ ਆਈਕਨ ਨੂੰ ਵੀ ਜ਼ਰੂਰ ਦਬਾ ਲਿਆ ਕਰੋ। ਧੰਨਵਾਦ।